ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ ਤੁਹਾਨੂੰ, ਚਾਰ ਵੱਛੀਆਂ ਇਹ ਸੇਲ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਆਪਣਾ।
ਬਈ ਨਾਮ ਕਰਨਾ, ਪਿੰਡ ਧੌਲ ਤੇ ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ?
90415 63117 ਬਈ।
90415 63117। ਅੱਜ ਆਪਾਂ ਦਿਖਾਵਾਂਗੇ ਚਾਰ ਵੱਛੀਆਂ।
ਚਾਰ ਬੱਚੀਆਂ ਬਈ।
ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ।
ਬਈ ਇਹਦੀ ਉਮਰ ਹੈਗੀ 8 ਮਹੀਨਿਆਂ ਦੀ, ਖੀਰੀ ਆ ਬਈ।
ਠੀਕ ਹੈ, 8 ਮਹੀਨੇ ਉਮਰ, ਖੀਰੀ ਤੇ ਚੰਗੀ ਝੋਲੀ, ਥਣ ਵਗੈਰਾ ਚਾਰ ਹੀ ਆ।
ਥਣ ਚਾਰ ਹੀ ਆ ਬਈ।
ਕੋਈ ਫੋਟ ਸੰਗ ਤਾਂ ਨਹੀਂ?
ਨਾ ਨਾ ਭਰਾ।
ਸੋ ਥਣ ਦੇਖ ਸਕਦੇ ਹੋ, ਥਣ ਚਾਰ ਹੀ ਆ। ਤੇ ਭਾਅ ਇਹਦਾ ਕੀ ਰੱਖਿਆ?
ਬਈ ਇਹਦਾ 17,000 ਰੁਪਈਆ।
ਗੁੰਜਾਇਸ਼ ਹੋ ਜੂ ਵਿੱਚੋਂ?
ਗੁੰਜਾਇਸ਼ ਕਰ ਦਾਂਗੇ।
ਸੋ 17,000 ਰੁਪਇਆ ਭਾਅ ਹੈ, ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਣੀ ਹੈ। ਵੱਛੀ ਚੰਗੀ ਹੈ, ਜਿੰਦ ਜਾਨ ਵਾਲੀ, ਰਾਜੀ ਬੜੀ ਬੜੀ।
ਆ ਫਾਰਮ ਚ ਲਿਆਂਦੇ ਬਈ, ਕਿਵੇਂ ਪੂਰੀ ਗੱਲ ਕਰਦੀ ਆ।
ਠੀਕ ਹੈ, ਸੋ ਫਾਰਮ ਦੇ ਵਿੱਚੋਂ ਵੀ ਲੈ ਕੇ ਆਇਆ, ਕਹਿੰਦਾ ਖੁੱਲੀ ਫਿਰਦੀ ਸੀਗੀ। ਤੇ ਮੂੰਹ ਮੱਥਾ ਦੇਖੋ, ਫੇਸ ਬਿਊਟੀ, ਵੱਛੀ ਬਹੁਤ ਚੰਗੀ ਹੈ, ਜਿੰਦ ਜਾਨ ਵਾਲੀ ਹੈਗੀ। ਤੇ ਚਾਰ ਥਣ ਆ, 17,000 ਰੁਪਏ ਦੀ ਹੈਗੀ ਆ ਵੱਛੀ ਦੀ ਕੀਮਤ। ਤੇ ਜਿਹੜੀ ਆਪਾਂ 2 ਨੰਬਰ ਵੱਛੀ ਦੇਖੀ ਜਾਂਦੇ ਆ।
ਬਈ ਆ 4 ਮਹੀਨਿਆਂ ਦਾ ਬੱਚਾ ਗਾ।
ਥਣ ਚਾਰ ਹੀ ਆ ਤੇ ਪੂਛ ਫੜੀ ਹੋਣੀ।
ਥਣ ਬਈ ਚਾਰ ਹੀ ਆ ਦੇ।
ਠੀਕ ਹੈ, ਕੋਈ ਫੋਟ ਸਾਂਗ ਨਹੀਂ ਹਨਾ?
ਨਾ ਜੀ।
ਥਣ ਸੋਹਣੇ ਆ ਤੇ ਵਧੀਆ ਚੰਗੀ ਬੈਠਦੀ ਆ।
ਚੱਲ ਬਈ ਇਹਦੀ ਮਾਂ ਦਾ ਮਿਲਕ 30 ਕਿਲੋ ਦਾ ਰਿਹਾ।
ਠੀਕ ਹੈ।
ਇਹਦਾ 24 ਕਿਲੋ ਦਾ।
ਇਹਦਾ ਭਾਅ ਆਪਾਂ ਕੀ ਰੱਖਿਆ 30 ਕਿਲੋ ਵਾਲੀ ਦਾ?
ਇਹਦਾ ਭਾਅ ਬਈ 10,000 ਰੁਪਈਆ।
ਗੁੰਜਾਇਸ਼ ਹੋ ਜੂ ਹਨਾ?
ਗੁੰਜਾਇਸ਼ ਕਰ ਦਾਂਗੇ।
ਸੋ 10,000 ਰੁਪਏ ਭਾਅ ਕਹਿੰਦਾ, ਗੁੰਜਾਇਸ਼ ਵਿੱਚੋਂ ਕਰ ਦਾਂਗੇ। ਹਜੇ ਬੱਚਾ ਹੀ ਆ 4 ਮਹੀਨਿਆਂ ਦਾ ਤੇ ਚੰਗੀ ਕੇਅਰ ਕਰਾਂਗੇ ਸੋਹਣੀ ਬਣੂਗੀ। 30 ਕਿਲੋ ਦੱਸਦਾ ਵੀ ਰਿਕਾਰਡ ਸੀ ਇਹਦੀ ਮਾਂ ਦਾ। ਤੇ ਬਾਕੀ ਮੂੰਹ ਮੱਥਾ ਬੱਚਾ ਬਹੁਤ ਪਿਆਰਾ, ਚੰਗਾ ਸਾਫ ਸੁਥਰਾ। ਤੇ ਹੁਣ ਬਸ ਮੰਨ ਕੇ ਚਲੋ ਕਾਫ ਸਟਾਰਟਰ ਵਾਲਾ ਟਾਈਮ ਲੰਘ ਗਿਆ, ਅੱਗੇ ਆਪਾਂ ਦੂਜੀ ਫੀਡ ਪਾ ਕੇ ਕਾਰਗਿਲ ਦੀ ਵਧੀਆ ਇਹਦੀ ਆਪਾਂ ਬੋਡੀ ਗਰੋਥ ਕਰਕੇ ਤੋਂ ਅੱਗੇ ਬੱਚੇ ਲੈ ਸਕਦੇ ਆ। ਦੂਜੇ ਨੰਬਰ ਤੇ ਕੀਮਤ 10,000 ਰੁਪਿਆ। ਤੀਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ।
ਹਾਂਜੀ ਬਈ, ਇਹਦੀ ਉਮਰ ਹੈ ਬਈ 9 8 9 ਮਹੀਨਿਆਂ ਦੀ ਆ।
ਠੀਕ ਹੈ, ਤੇ ਪੁੱਛ ਫੜੀ ਮਾੜੇ ਥਣ ਦਿਖਾ ਦਈਏ ਇਹਦੇ।
ਹਾਂ ਬਈ, ਥਣ ਚਾਰ ਹੀ ਆ ਭਰਾ।
ਕੋਈ ਫੋਟ ਸਾਂਗ ਨਹੀਂ ਹਨਾ?
ਨਾ ਵੀ।
ਠੀਕ ਹੈ, ਇਹਦਾ ਭਾਅ ਆਪਾਂ ਕੀ ਰੱਖਿਆ 3 ਨੰਬਰ ਦਾ?
ਬਈ ਮੁੱਲ ਤਾਂ ਇਹਦਾ ਕਰ ਦਾਂਗਾ 20,000 ਰੁਪਈਆ।
ਠੀਕ ਹੈ।
ਮਾਨ ਤਾਨ ਕਰ ਦਾਂਗੇ ਆਈ ਕੇ ਗਾਹਕ ਦਾ।
3 ਨੰਬਰ ਦਾ ਮੁੱਲ 20,000 ਰੁਪਿਆ ਤੇ ਮਾਨਦਾਨ ਵਿੱਚ ਹੋ ਜਾਊਗਾ।
ਮਾਨ ਤਾਨ ਕਰ।
ਸੋ ਬੱਚੀ ਮੂੰਹ ਮੱਥਾ ਬਹੁਤ ਚੰਗਾ, ਜਿੰਦ ਜਾਨ, ਬਾਕੀ ਪਿੱਠ ਪੁੱਠ ਦੀ ਮਾਤਰ ਕੁਆਲਿਟੀ ਬਹੁਤ ਚੰਗੀ ਬੱਚੀ।
ਸ਼ੈਣੀ ਸੁਣ ਦੇ ਬਈ ਅੱਛੀ ਦੀ।
ਮੂੰਹ ਮੱਥਾ ਦੇਖੋ, ਬੂਥੀ ਬੋਧੀ ਵਾਲੀ ਬੱਚੀ ਹੈ ਜਮਾ ਬਰੀਡ 'ਚ।
ਮੂੰਹ ਮੱਥਾ ਦੇ ਖੜਨੀ ਖੜਨੀ ਖੁੜਨੀ ਬੱਚੀ ਪੂਰੀ ਘੈਂਟ ਆ।
ਠੀਕ ਹੈ, ਸੋ ਸਾਫ ਸੁਥਰੀ, ਚੰਗਾ ਕੱਦ ਬੈੱਡ ਦਾ ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ, ਮੋਟਾ ਥਣ ਆ, ਸਾਫ ਸੁਥਰਾ ਵਧੀਆ ਥਣ ਕੱਢੂਗੀ। ਤੇ ਇਹ ਸੀਗੀ ਤੀਜੇ ਨੰਬਰ ਤੇ। ਅੱਗੇ 4 ਨੰਬਰ ਦੀ ਗੱਲ ਕਰਦੇ ਆਪਾਂ।
ਬਈ ਆਹ ਬੱਚਾ ਹੈਗਾ ਗਾ 9 ਮਹੀਨਿਆਂ ਦਾ।
ਠੀਕ ਹੈ, ਤੇ ਥਣ ਝੋਲੀ ਬਹੁਤ ਚੰਗੀ ਇਹਦੀ ਹਨਾ?
ਹਾਂ, ਝੋਲੀ ਦਾ ਬਈ ਪੂਰੀ ਚੰਗੀ ਆ, ਜਿੰਨੀ ਕਹਦੇ ਉਨੀ ਚੰਗੀ ਆ।
ਆਂਤੀ ਕੋਈ ਨਹੀਂ ਝੋਲੀ ਆ ਤਾਂ।
ਹਾਂ।
ਇਹਦਾ ਭਾਅ ਕੀ ਰੱਖਿਆ ਆਪਾਂ?
ਬਈ ਮੁੱਲ ਕਰਦਾ ਇਹਦਾ ਮੈਂ 25,000 ਰੁਪਈਆ, 22,000 ਦੀ ਵੱਛੀ ਦੇ ਦੇਣੀ ਆ।
ਸੋ 22,000 ਦੀ ਵੀਰ ਕਹਿੰਦਾ ਵੱਛੀ ਇਹ ਦੇ ਦੇਣੇ।
ਖੜਨੀ ਖੁੜਨੀ ਦੇ ਬੱਚੀ ਬਈ ਕਿੰਨੀ ਆ।
ਚੌਥੇ ਨੰਬਰ ਵਾਲੀ ਦੇਖੋ ਸ਼ਾਈਨਿੰਗ ਵਗੈਰਾ ਤੇ ਬਾਕੀ ਥਣ ਝੋਲੀ ਦੀ ਬਹੁਤ ਜ਼ਿਆਦਾ ਖਬਰਦਾਰ ਆ।
ਬੜੀ ਚੰਗੀ ਹੈ ਬਈ ਝੋਲੀ ਦੀ ਤਾਂ। ਉਹ ਵੀ ਕਲੀ ਝੋਲੀ ਦਾ ਵੀ ਖੜਨੀ ਵੀ ਸ਼ਾਈਨਿੰਗ ਬੱਚੀ ਦਾ ਰੰਗ ਰੁੰਗ ਦੇਖ।
ਬੈਠ। ਸੋ ਦੇਖੋ ਕਿਆ ਬਾਤ ਆ, ਚਮਕਦੀ ਆ ਹੀਰਾ ਜਮਾ। ਸੋ ਚਾਰ ਵੱਛੀਆਂ ਦਿਖਾ ਦਿਆ ਤੁਹਾਨੂੰ। 90415 63117 ਮੋਬਾਈਲ ਨੰਬਰ ਆ।
ਹਾਂ ਬਈ।
ਜੇ ਚਾਰੇ ਕੋਈ ਇਕੱਠਿਆਂ ਲੈਣ ਵਾਲਾ ਹੋਇਆ, ਇਕੱਠਿਆਂ ਦੇ ਦਾਂਗੇ ਮਾਨਤਾਨ ਚੰਗੇ ਨਾਲ।
ਬਈ ਪੂਰਾ ਫੁੱਲ ਮਾਨਤਾ ਨਾ ਕਰਾਂਗੇ।
ਦੇ ਦੇਗਾ 5-500 ਨਫੇ ਨਾਲ।
ਹਾਂ ਬਾਈ।
ਸੋ ਵੀਰੋ 5-500 ਨਫੇ ਨੇ ਕਹਿੰਦਾ ਦੇ ਦਾਂਗੇ ਚਾਰੇ, ਜਿਹੜਾ ਵੀਰ ਇਕੱਠੇ ਲਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।